ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਬਹੁਤਿਆਂ ਨੂੰ ਇਹ ਗੱਲ ਨਹੀਂ ਪਤਾ ਕਿ ਡੇਰੇ ਬਿਆਸ ਦੀ ਸ਼ੁਰੂਆਤ ਕਿੱਥੋਂ ਹੋਈ ਹੈ। ਆਪਾਂ ਕਿਸੇ ਡੇਰੇ ਨੂੰ ਸਮਰਥਨ ਨਹੀਂ ਕਰਦੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਤੇ ਜਾਂਦੇ ਨਹੀਂ, ਪਰ ਡੇਰੇ ਬਿਆਸ ਦਾ ਸ਼ੁਰੂਆਤ ਕਿੱਥੋਂ ਹੋਈ ਤੇ ਅੱਜ ਕਿਸ ਸਥਿਤੀ ਤੇ ਖੜਾ, ਇਸ ਬਾਰੇ ਆਪਾਂ ਜਾਣਾਂਗੇ। ਆ ਵੀਡੀਓ ਦੇਖੋ, ਫਿਰ ਗੱਲ ਕਰਦੇ ਹਾਂ।
ਦੋਸਤੋ, ਕੱਲਾ ਪੰਜਾਬ ਹੀ ਨਹੀਂ ਸਗੋਂ ਪੂਰੇ ਭਾਰਤ ਦਾ ਇੱਕ ਬਹੁਤ ਵੱਡਾ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ। ਕੀ ਹੈ ਰਾਧਾ ਸੁਆਮੀ ਸਤਸੰਗ ਬਿਆਸ ਦੇ ਡੇਰੇ ਦਾ ਪਿਛੋਕੜ? ਕੀ ਡੇਰਾ ਬਿਆਸ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਇਸ਼ਟ ਮੰਨਦਾ ਹੈ? ਕੀ ਹੈ ਡੇਰੇ ਬਿਆਸ ਦੀ ਇੱਕ ਛੋਟੀ ਜਿਹੀ ਧਰਮਸ਼ਾਲਾ ਤੋਂ ਅੱਜ ਦੁਨੀਆ ਦੇ ਵਿੱਚ ਪੰਜ ਹਜ਼ਾਰ ਤੋਂ ਵੱਧ ਡੇਰੇ ਬਣਾਉਣ ਪਿੱਛੇ ਦੀ ਅਸਲ ਹਕੀਕਤ? ਰਾਧਾ ਸੁਆਮੀ ਡੇਰੇ ਦੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੇ ਇਤਿਹਾਸ ਅਤੇ ਅਸਲੀਅਤ ਨੂੰ ਅੱਜ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝਾ ਕਰਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਰਾਧਾ ਸੁਆਮੀ ਡੇਰਾ ਬਿਆਸ ਦੇ ਸ਼ਰਧਾਲੂਆਂ ਦੀ ਗਿਣਤੀ ਬਾਰੇ ਤਾਂ ਕਿਸੇ ਨੂੰ ਵੀ ਦੱਸਣ ਦੀ ਲੋੜ ਨਹੀਂ ਕਿ ਇਹ ਕਿੰਨੀ ਵੱਧ ਚੁੱਕੀ ਹੈ। ਇਲੈਕਸ਼ਨਾਂ ਦੇ ਸਮੇਂ ਹਰ ਛੋਟੇ ਵੱਡੇ ਸਾਰੇ ਸਿਆਸਤਦਾਨਾਂ ਵੱਲੋਂ ਬਿਆਸ ਡੇਰੇ ਵਿੱਚ ਹਾਜ਼ਰੀ ਜ਼ਰੂਰ ਲਗਾਈ ਜਾਂਦੀ ਹੈ। ਅੱਜ ਤਾਂ ਡੇਰਾ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ, ਪਰ ਇਸ ਦੀ ਸ਼ੁਰੂਆਤ ਕਿਵੇਂ ਹੋਈ ਤੇ ਕਿਵੇਂ ਵੱਡੇ ਪੱਧਰ ਤੇ ਇਸ ਦੇ ਸ਼ਰਧਾਲੂ ਬਣ ਗਏ, ਪਹਿਲਾਂ ਇਸ ਬਾਰੇ ਜਾਣਦੇ ਹਾਂ। ਦੋਸਤੋ, ਸਾਲ ਚੱਲ ਰਿਹਾ ਸੀ ਅਠਾਰਾਂ ਸੌ ਇਕਾਹਠ ਈਸਵੀ ਦਾ, ਜਦੋਂ ਸ਼ਿਵ ਦਿਆਲ ਸਿੰਘ ਤੇ ਉਹਨਾਂ ਦੀ ਪਤਨੀ ਨਰਾਇਣੀ ਦੇਵੀ ਉਰਫ ਰਾਧਾ ਵੱਲੋਂ ਇੱਕ ਛੋਟਾ ਜਿਹਾ ਫਿਰਕਾ ਸ਼ੁਰੂ ਕੀਤਾ ਜਾਂਦਾ, ਜਿਸ ਦਾ ਨਾਮ ਰੱਖਿਆ ਗਿਆ ਸਤਨਾਮ ਅਤੇ ਅਨਾਮੀ। ਜੇਕਰ ਇਸ ਤੋਂ ਥੋੜਾ ਪਹਿਲਾਂ ਦੇ ਸਮੇਂ ਤੇ ਝਾਤ ਮਾਰੀਏ ਤਾਂ ਸ਼ਿਵ ਦਿਆਲ ਸਿੰਘ, ਇਹਨਾਂ ਦਾ ਜਨਮ ਆਗਰੇ ਵਿੱਚ ਹੋਇਆ ਸੀ ਤੇ ਉਹਨਾਂ ਦਾ ਪਰਿਵਾਰ ਸਿੱਖ ਧਰਮ ਨੂੰ ਹੀ ਮੰਨਦਾ ਸੀ। ਸ਼ਿਵ ਦਿਆਲ ਸਿੰਘ ਵੱਲੋਂ ਅਕਸਰ ਹੀ ਉਹਨਾਂ ਵੇਲਿਆਂ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਬਾਰੇ ਸਤਸੰਗ ਕੀਤੇ ਜਾਂਦੇ ਸਨ। ਸੰਨ ਅਠਾਰਾਂ ਸੌ ਅਠੱਤਰ ਵਿੱਚ ਸ਼ਿਵ ਦਿਆਲ ਦੇ ਅਕਾਲ ਚਲਾਣੇ ਤੋਂ ਬਾਅਦ ਇੱਕ ਸ਼ਰਧਾਲੂ ਵੱਲੋਂ ਡੇਰੇ ਦਾ ਨਾਮ ਬਦਲ ਕੇ ਰਾਧਾ ਸੁਆਮੀ ਡੇਰਾ ਰੱਖ ਦਿੱਤਾ ਗਿਆ। ਉਸ ਸ਼ਰਧਾਲੂ ਦਾ ਨਾਮ ਸੀ ਜੈਮਲ ਸਿੰਘ, ਜੋ ਪੇਸ਼ੇ ਵਜੋਂ ਇੱਕ ਫੌਜੀ ਅਤੇ ਸਿੱਖ ਧਰਮ ਦੇ ਨਾਲ ਹੀ ਸੰਬੰਧ ਰੱਖਦਾ ਸੀ। ਜੈਮਲ ਸਿੰਘ ਵੱਲੋਂ ਹੀ ਅਠਾਰਾਂ ਸੌ ਇਕਾਨਵੇਂ ਈਸਵੀ ਵਿੱਚ ਦਰਿਆ ਕੰਢੇ ਵਸੇ ਪਿੰਡ ਬਲਸਰਾ ਆ ਕੇ ਰਹਿਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਬਲਸਰਾ ਪਿੰਡ ਦੇ ਲੋਕਾਂ ਵੱਲੋਂ ਜੈਮਲ ਸਿੰਘ ਦਾ ਸਾਧੂ ਸੁਭਾਅ ਵੇਖ ਕੇ ਪਿੰਡ ਦੀ ਇੱਕ ਸਾਂਝੀ ਜ਼ਮੀਨ ਉਹਨਾਂ ਨੂੰ ਧਰਮਸ਼ਾਲਾ ਬਣਾਉਣ ਵਾਸਤੇ ਦਿੱਤੀ ਜਾਂਦੀ ਹੈ, ਜਿਸ ਦੀ ਰਜਿਸਟਰੀ ਕਿਹਾ ਜਾਂਦਾ ਹੈ ਕਿ ਉਦੋਂ ਪਿੰਡ ਵਾਲਿਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਕਰਵਾਈ ਸੀ। ਉਸ ਵਕਤ ਬਿਆਸ ਵਿੱਚ ਬਣੀ ਉਸ ਧਰਮਸ਼ਾਲਾ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਪ੍ਰਕਾਸ਼ ਹੁੰਦਾ ਸੀ ਅਤੇ ਸਿੱਖ ਧਰਮ ਦੀਆਂ ਸਿੱਖਿਆਵਾਂ ਦਾ ਹੀ ਪ੍ਰਚਾਰ ਪ੍ਰਸਾਰ ਕੀਤਾ ਜਾਂਦਾ ਸੀ।
ਬਾਬਾ ਜੈਮਲ ਸਿੰਘ ਦੇ ਅਕਾਲ ਚਲਾਣੇ ਤੋਂ ਬਾਅਦ ਸਰਦਾਰ ਸਾਵਣ ਸਿੰਘ ਨੂੰ ਉਸ ਡੇਰੇ ਦਾ ਜ਼ਿੰਮੇਵਾਰੀ ਸੌਂਪੀ ਜਾਂਦੀ ਹੈ। ਸਾਵਣ ਸਿੰਘ ਦਾ ਪਿਛੋਕੜ ਲੁਧਿਆਣੇ ਦੇ ਨੇੜੇ ਪੈਂਦੇ ਪਿੰਡ ਮਹਿਮਾ ਸਿੰਘ ਵਾਲਾ ਨਾਲ ਸੰਬੰਧਿਤ ਸੀ। ਉਹ ਵੀ ਸਿੱਖ ਪਰਿਵਾਰ ਵਿੱਚੋਂ ਹੀ ਜਨਮੇ ਸਨ। ਬਾਬਾ ਸਾਵਣ ਸਿੰਘ ਸਿੱਖ ਰੈਜੀਮੈਂਟ ਦੀ ਚੌਦ੍ਹਵੀਂ ਬਟਾਲੀਅਨ ਵਿੱਚ ਬਤੌਰ ਸਿਵਲ ਇੰਜੀਨੀਅਰ ਨੌਕਰੀ ਕਰਿਆ ਕਰਦੇ ਸਨ। ਬਾਬਾ ਸਾਵਣ ਸਿੰਘ ਦੀ ਨੇੜਤਾ ਉਸ ਵਕਤ ਦੇ ਅਕਾਲੀ ਆਗੂ ਮਾਸਟਰ ਤਾਰਾ ਸਿੰਘ ਨਾਲ ਵੀ ਬਹੁਤ ਸੀ। ਬਾਬਾ ਸਾਵਣ ਸਿੰਘ ਵੱਲੋਂ ਉੱਨੀ ਸੌ ਅਠਤਾਲੀ ਤੱਕ ਲਗਾਤਾਰ ਪੰਤਾਲੀ ਸਾਲ ਇਹ ਜ਼ਿੰਮੇਵਾਰੀ ਸੰਭਾਲੀ ਗਈ। ਦੱਸਿਆ ਜਾਂਦਾ ਹੈ ਕਿ ਬਾਬਾ ਸਾਵਣ ਸਿੰਘ ਵੱਲੋਂ ਇਹ ਗੱਦੀ ਸਰਦਾਰ ਕਿਰਪਾਲ ਸਿੰਘ ਨੂੰ ਦੇਣੀ ਚਾਹੀ ਸੀ, ਪਰ ਉਹਨਾਂ ਦੇ ਪੋਤਰੇ ਸਰਦਾਰ ਚਰਨ ਸਿੰਘ ਵੱਲੋਂ ਅਗਲਾ ਡੇਰੇ ਦਾ ਮੁਖੀ ਸਰਦਾਰ ਬਹਾਦਰ ਸਰਦਾਰ ਜਗਤ ਸਿੰਘ ਨੂੰ ਬਣਾਇਆ ਗਿਆ, ਜੋ ਉੱਨੀ ਸੌ ਅਠਤਾਲੀ ਤੋਂ ਲੈ ਕੇ ਉੱਨੀ ਸੌ ਇਕਵੰਜਾ ਤੱਕ ਲਗਭਗ ਤਿੰਨ ਸਾਲ ਡੇਰੇ ਦੇ ਮੁਖੀ ਰਹੇ ਤੇ ਉੱਨੀ ਸੌ ਇਕਵੰਜਾ ਵਿੱਚ ਬਾਬਾ ਸਾਵਣ ਸਿੰਘ ਦੇ ਪੁੱਤਰੇ ਬਾਬੇ ਚਰਨ ਸਿੰਘ ਨੂੰ ਰਾਧਾ ਸੁਆਮੀ ਡੇਰੇ ਦਾ ਮੁਖੀ ਬਣਾਇਆ ਜਾਂਦਾ ਹੈ, ਜਿਨ੍ਹਾਂ ਨੇ ਪੇਸ਼ੇ ਵਜੋਂ ਵਕਾਲਤ ਦੀ ਪੜ੍ਹਾਈ ਕੀਤੀ ਹੋਈ ਸੀ। ਇਹ ਦਾਅਵਾ ਕੀਤਾ ਜਾਂਦਾ ਹੈ ਕਿ ਪਿੰਡ ਬਲਸਰਾਂ ਦੇ ਲੋਕਾਂ ਵੱਲੋਂ ਪਿੰਡ ਬਲਸਰਾਂ ਦੇ ਲੋਕਾਂ ਵੱਲੋਂ ਜੋ ਜ਼ਮੀਨ ਬਾਬਾ ਜੈਮਲ ਸਿੰਘ ਨੂੰ ਦਿੱਤੀ ਹੋਈ ਸੀ, ਉਸ ਦੀ ਰਜਿਸਟਰੀ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਸੀ। ਉਸ ਜ਼ਮੀਨ ਨੂੰ ਲੈ ਕੇ ਉੱਨੀ ਸੌ ਚੁਰੰਜਾ ਵਿੱਚ ਅੰਮ੍ਰਿਤਸਰ ਦੀ ਅਦਾਲਤ ਵਿੱਚ ਇੱਕ ਕੇਸ ਕੀਤਾ ਜਾਂਦਾ ਹੈ। ਉਸ ਵਕਤ ਪਿੰਡ ਵਾਸੀਆਂ ਵੱਲੋਂ ਇਹ ਇਲਜ਼ਾਮ ਲਗਾਏ ਗਏ ਕਿ ਡੇਰੇ ਦੀਆਂ ਸਿੱਖਿਆਵਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਨਹੀਂ ਹਨ ਤੇ ਡੇਰੇ ਨੂੰ ਸਿੱਖ ਧਰਮ ਅਨੁਸਾਰ ਹੀ ਚਲਾਇਆ ਜਾਵੇ, ਜਿਸ ਤੇ ਬਾਬਾ ਚਰਨ ਸਿੰਘ ਵੱਲੋਂ ਅਦਾਲਤ ਨੂੰ ਦੱਸਿਆ ਗਿਆ ਸੀ ਕਿ ਰਾਧਾ ਸੁਆਮੀ ਡੇਰਾ ਸਿੱਖ ਧਰਮ ਤੋਂ ਵੱਖਰਾ ਹੈ, ਉਹ ਆਪਣੇ ਅਨੁਸਾਰ ਹੀ ਲੋਕਾਂ ਨੂੰ ਸਿੱਖਿਆਵਾਂ ਦੇਣਗੇ, ਜਿਸ ਤੋਂ ਬਾਅਦ ਉਹ ਜ਼ਮੀਨ ਬਾਬਾ ਚਰਨ ਸਿੰਘ ਦੇ ਨਾਮ ਤੇ ਰਜਿਸਟਰ ਹੋ ਗਈ ਸੀ। ਬਾਬਾ ਚਰਨ ਸਿੰਘ ਉੱਨੀ ਸੌ ਨੱਬੇ ਤੱਕ ਡੇਰਾ ਸਤਸੰਗ ਮੁਖ ਬਿਆਸ ਦੇ ਮੁਖੀ ਰਹੇ ਤੇ ਉਹਨਾਂ ਤੋਂ ਅਗਲੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੂੰ ਬਣਾਇਆ ਗਿਆ, ਜੋ ਕਿ ਰਿਸ਼ਤੇ ਵਿੱਚ ਬਾਬਾ ਚਰਨ ਸਿੰਘ ਦੇ ਹੀ ਪੋਤਰੇ ਸਨ। ਬਾਬਾ ਗੁਰਵਿੰਦਰ ਸਿੰਘ ਨੇ ਲਾਰੈਂਸ ਸਕੂਲ ਸ਼ਿਮਲੇ ਤੋਂ ਪੜ੍ਹਾਈ ਕੀਤੀ ਤੇ ਉਚੇਰੀ ਪੜ੍ਹਾਈ ਵਾਸਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਦਾਖਲਾ ਲਿਆ। ਉਸ ਤੋਂ ਇਲਾਵਾ ਵਿਦੇਸ਼ਾਂ ਵਿੱਚ ਰਹਿ ਕੇ ਇਹਨਾਂ ਵੱਲੋਂ ਆਪਣਾ ਕਾਰੋਬਾਰ ਵੀ ਚਲਾਇਆ ਗਿਆ। ਬਾਬਾ ਗੁਰਵਿੰਦਰ ਸਿੰਘ ਸਭ ਤੋਂ ਘੱਟ ਉਮਰ ਵਿੱਚ ਡੇਰੇ ਦੇ ਮੁਖੀ ਬਣੇ ਸਨ। ਡੇਰਾ ਬਿਆਸ ਦੇ ਭਾਰਤ ਅਤੇ ਸੰਸਾਰ ਦੇ ਵਿੱਚ ਇਕਾਨਵੇਂ ਦੇਸ਼ਾਂ ਵਿੱਚ ਲਗਭਗ ਪੰਜ ਹਜ਼ਾਰ ਦੇ ਕਰੀਬ ਡੇਰੇ ਅੱਜ ਬਣ ਗਏ ਹਨ। ਰਾਜਨੀਤਿਕ ਲੋਕ ਡੇਰੇ ਨਾਲ ਇੱਕ ਬਹੁਤ ਵੱਡੀ ਵੋਟ ਬੈਂਕ ਜੁੜੀ ਹੋਣ ਕਰਕੇ ਚੋਣਾਂ ਦੇ ਦਿਨਾਂ ਵਿੱਚ ਅਕਸਰ ਹੀ ਡੇਰਾ ਬਿਆਸ ਵਿੱਚ ਦੇਖੇ ਜਾ ਸਕਦੇ ਹਨ। ਸੋ ਇਹ ਸੀ ਰਾਧਾ ਸੁਆਮੀ ਡੇਰਾ ਸਤਸੰਗ ਬਿਆਸ ਦੇ ਪਿਛੋਕੜ ਦੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ ਪੰਜਾਬ।
ਦੇਖੋ, ਆਪਾਂ ਕਿਸੇ ਡੇਰੇ ਨੂੰ ਸਪੋਰਟ ਨਹੀਂ ਕਰਦੇ, ਕਿਉਂਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਨਹੀਂ, ਉਸ ਤੋਂ ਵੱਡਾ ਕੋਈ ਰੱਬ ਨਹੀਂ। ਪਰ ਇਹ ਵੀਡੀਓ ਦਿਖਾਉਣੀ ਇਸ ਲਈ ਜ਼ਰੂਰੀ ਸੀ ਕਿ ਇਸ ਡੇਰੇ ਦਾ ਪਿਛੋਕੜ ਕੀ ਆ, ਕਿੱਥੋਂ ਸ਼ੁਰੂਆਤ ਹੋਈ ਤੇ ਕਿੱਥੇ ਇਹ ਡੇਰਾ ਖੜਾ ਵਾ। ਸੋ ਵੀਡੀਓ ਵਧੀਆ ਲੱਗਦੀ ਹੈ, ਜਾਣਕਾਰੀ ਵਧੀਆ ਲੱਗਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।